ਲੈ ਵੀ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਢੀਮਾ ਵਾਲੀ ਹਰਜੀਤ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ ਹੈ ਦੋ ਜਾਨਵਰਾਂ ਦੀ। ਆ ਵੈੜ ਆ ਪਲੂਣ ਸੁੰਦੀ ਆ ਮਿੱਤਰੋ, ਸੂਣ ਦੇ ਵਿੱਚ ਇਹਦੇ ਹਜੇ ਵੀਹ ਦਿਨ ਬਾਕੀ ਆ। ਕੱਦ ਕੁੱਦ ਵੱਛੀ ਦਾ ਬੜਾ ਜ਼ਬਰਦਸਤ ਆ, ਥੱਲੋਂ ਤਿਆਰੀ ਬੜੀ ਕਰੂਗੀ। ਰੇਟ ਪੈਂਹਠ ਹਜ਼ਾਰ ਆ, ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ ਬਾਈਆਂ ਦਾ। ਦੋ ਨੰਬਰ ਤੇ ਮੈਂਹ ਦੂਜਾ ਸੂਆ ਸੂਈ ਆ, ਤੇਰਾਂ ਦਿਨਾਂ ਦੀ ਸੂਈ, ਥੱਲੇ ਸਤਾਰਾਂ ਲੀਟਰ ਕੰਡੇ ਲਾਉਣ ਵਾਲਾ ਦੁੱਧ ਐਨ ਤਿਆਰ ਆ। ਪਿਊਸ ਲੈ ਮਿੱਤਰੋ, ਤੋਰ ਧਰ ਦੀ ਮੈਂਹ ਬੜੀ ਜ਼ਬਰਦਸਤ, ਲੇਵੇ ਭਾਂਡੇ ਵਾਲੀ ਆ ਤੇ ਧਾਰ ਨੂੰ ਧਾਰਾਂ ਵੀ ਮਰਾ ਦੇਣੀਆਂ ਅਮਰੀਕਨ ਗਾਂ ਵਾਂਗੂ। ਠੰਡੀ ਸੀਲ ਆ, ਸੋਲਾਂ ਲੀਟਰ ਕੰਡੇ ਲਾਉਣ ਵਾਲਾ ਦੁੱਧ ਐਨ ਓਕੇ ਦੀ ਰਿਪੋਰਟ ਜਮਾਂ। ਬੇਮਲੂਮੀਆਂ ਜਿਹੀਆਂ ਲੱਤਾਂ ਵਿੰਗੀਆਂ ਜ਼ਰੂਰ ਦਿਖਾਉਂਦੀ ਆ, ਬਾਕੀ ਮੈਂਹ ਸਾਰੀ ਚੰਗੀ ਆ। ਲੇਵੇ ਪੱਖ ਤੋਂ ਬੜੀ ਮਜ਼ਬੂਤ, ਲੇਵਾ ਹੈ ਵੀ ਬਹੁਤ ਚੰਗਾ। ਚੋਣ ਦੇਖ ਕੇ ਵੀ ਵਧੀਆ ਜਿੰਨਾ ਨਸ਼ਾ ਚੜ੍ਹਦਾ, ਇੰਨੀ ਚਵਾਈ ਚੰਗੀ ਆ ਮਿੱਤਰੋ ਮੈਂਹ ਦੀ, ਵੇਖੋ ਤੁਸੀਂ ਕਰਨ ਦੀ। ਤੇ ਇਹਦਾ ਰੇਟ ਇੱਕ ਲੱਖ ਬਿਆਲੀ ਹਜ਼ਾਰ, ਇੱਕ ਲੱਖ ਚਾਲੀ ਦੀ ਬਾਈਆਂ ਦਾ ਦੇ ਦਿਆਂਗੇ। ਦੁੱਧ ਵਾਲੇ ਪੱਖ ਤੋਂ ਪੂਰੀ ਖਰੀ ਆ। ਆਹ ਫਾਰਮ ਟਰੱਕ ਸੱਠ ਟਰੈਕਟਰ ਵੀ ਵਿਕਾਊ ਆ ਮਿੱਤਰੋ। ਕਿੰਨਾ ਮਾਡਲ ਸੀ ਵੀਰੇ ਇਹ?
ਅਠਾਨਵੇਂ।
ਅਠਾਨਵੇਂ ਮਾਡਲ ਆ, ਇੱਕ ਲੱਖ।